ਮੰਗਾ ਲੈਣ ਦੀ ਹੋਰ।
ਆ ਵੇਖੋ, ਮੰਦਭਾਗਾ ਹਾਦਸਾ ਵਾਪਰ ਗਿਆ ਹੈ, ਜਿੱਥੇ ਟਮਾਟਰਾਂ ਨੂੰ ਭਰ ਕੇ ਆ ਰਹੀ ਹੈ ਗੱਡੀ ਇੱਕ ਮੋੜ ਤੇ ਬਣੀ ਪੁਲੀ ਤੋਂ ਹੇਠਾਂ ਡਿੱਗਦੀ ਹੈ। ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਗੱਡੀ ਦੀ ਰਫ਼ਤਾਰ ਬੜੀ ਤੇਜ਼ ਸੀ। ਗੱਡੀ ਦਾ ਡਰਾਈਵਰ ਜਦ ਮੋੜ ਤੇ ਪਹੁੰਚਦਾ ਹੈ ਤਾਂ ਗੱਡੀ ਨੂੰ ਕੰਟਰੋਲ ਨਹੀਂ ਕਰ ਸਕਿਆ, ਜਿਸ ਦੇ ਚੱਲਦਿਆਂ ਕਿ ਇਹ ਜਿਹੜੀ ਗੱਡੀ ਹੈ ਪੁਲ ਤੋਂ ਸਿੱਧੀ ਖਾਲ ਦੇ ਵਿੱਚ ਥੱਲੇ ਡਿੱਗ ਜਾਂਦੀ ਹੈ। ਤਾਂ ਇਹ ਕਾਫੀ ਭਿਆਨਕ ਹਾਦਸਾ ਸੀ। ਤਾਂ ਗੱਡੀ ਦੀਆਂ ਤਸਵੀਰਾਂ ਤੁਸੀਂ ਵੇਖ ਲਓ, ਇੰਨਾ ਦਰਦਨਾਕ ਹਾਦਸਾ ਰਿਹਾ ਹੋਣਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਦਰਅਸਲ ਸਥਾਨਕ ਲੋਕ ਜਿਨ੍ਹਾਂ ਦਾ ਇਹ ਕਹਿਣਾ ਹੈ, ਹਾਦਸੇ ਦੇ ਵਿੱਚ ਦੋ ਵਿਅਕਤੀ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਦਰਅਸਲ ਮਕੈਨਿਕਾਂ ਦੇ ਵੱਲੋਂ ਕਟਰ ਦੇ ਨਾਲ ਗੱਡੀ ਦਾ ਕੁਝ ਹਿੱਸਾ ਕੱਟ ਕੇ ਇਹਨਾਂ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ। ਤਾਂ ਕਾਫੀ ਮੁਸ਼ੱਕਤ ਤੋਂ ਬਾਅਦ ਇਹ ਜ਼ਖਮੀ ਗੱਡੀ ਦੇ ਵਿੱਚੋਂ ਬਾਹਰ ਕੱਢੇ ਜਾਂਦੇ ਨੇ। ਦਰਅਸਲ ਇਹ ਜਿਹੜਾ ਹਾਦਸਾ ਵਾਪਰਿਆ ਤਾਂ ਬਿਲਾਸਪੁਰ ਤੋਂ ਟਮਾਟਰ ਭਰ ਕੇ ਗੱਡੀ ਆ ਰਹੀ ਸੀ। ਕੀਰਤਪੁਰ ਸਾਹਿਬ ਦੇ ਨਜ਼ਦੀਕ ਪਿੰਡ ਢੇਣੀ ਵਿਖੇ ਮੰਦਭਾਗਾ ਹਾਦਸਾ ਵਾਪਰ ਗਿਆ ਹੈ। ਮੋੜ ਤੇ ਇਹ ਤੇਜ਼ ਰਫ਼ਤਾਰ ਗੱਡੀ ਜਿਸ ਨੂੰ ਡਰਾਈਵਰ ਕੰਟਰੋਲ ਨਹੀਂ ਕਰ ਸਕਿਆ ਤਾਂ ਇਹ ਗੱਡੀ ਪੁਲੀ ਤੋਂ ਹੇਠਾਂ ਡਿੱਗ ਪੈਂਦੀ ਹੈ, ਜਿਸ ਦੇ ਵਿੱਚ ਕਿ ਦੋ ਵਿਅਕਤੀ ਜਿਹੜੇ ਸਵਾਰ ਸਨ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੁੰਦੇ ਨੇ। ਇੱਥੋਂ ਤੱਕ ਕਿ ਇਹਨਾਂ ਨੂੰ ਕੱਢਣ ਦੇ ਲਈ ਕਟਰ ਦਾ ਇਸਤੇਮਾਲ ਕਰਨਾ ਪਿਆ, ਤਾਂ ਕਟਰ ਦੇ ਨਾਲ ਗੱਡੀ ਨੂੰ ਕੱਟ ਕੇ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ। ਤਾਂ ਹਾਦਸੇ ਦੀਆਂ ਤਸਵੀਰਾਂ, ਇਹ ਰੂਹ ਕੰਬਾਊ ਤਸਵੀਰਾਂ ਸਾਹਮਣੇ ਆਈਆਂ ਨੇ।
ਆਪਣੇ ਟਮਾਟਰਾਂ ਦਾ ਟਰੱਕ ਆ ਰਿਹਾ ਤਾਂ ਉੱਪਰੋਂ ਪਿਕਅਪ ਯਾਨੀ ਕਿ ਯਾਨੀ ਕਿ ਸਪੀਡ ਥੋੜ੍ਹੀ ਜ਼ਿਆਦਾ ਸੀ ਉਹਦੀ, ਉਹ ਕੰਟਰੋਲ ਨਹੀਂ ਹੋਇਆ, ਇਸ ਕਰਕੇ ਸੀਗਾ ਨੀਚੇ ਖਾਈ 'ਚ ਗਿਰ ਗਿਆ। ਪਰ ਬੰਦੇ ਦਾ ਯਾਨੀ ਕਿ ਅਸੀਂ ਕੱਢ ਲਏ ਕਟਰ ਨਾਲ ਬਚਾ ਬਚੂ ਕੇ, ਯਾਨੀ ਕਿ ਉੱਪਰੋਂ ਵੱਢਣਾ ਕਟਰ ਨਾਲ ਵੱਢਤਾ ਅਸੀਂ, ਪਿਕਅਪ ਵੱਢਤੀ, ਉੱਪਰੋਂ ਬੰਦੇ ਕੱਢ ਲਏ ਦੋਏ, ਬਚਾਅ ਹੋ ਗਿਆ। ਬਾਕੀ ਅਸੀਂ ਆਪਣੀ ਇਨਸਾਨੀਅਤ ਦਿਖਾਈ ਵੀ ਠੀਕ ਹੋ ਗਏ ਬੰਦੇ, ਬਾਹਰ ਕੱਢਤੇ, ਐਂਬੂਲੈਂਸ 'ਚ ਭੇਜ ਦਿੱਤੇ।
ਬਿਲਾਸਪੁਰ ਰੋਡ ਤੇ ਗੱਡੀ ਪਲਟੀ ਜੀ, ਦੇਹਣੀ ਕੀਰਤਪੁਰ ਸਾਹਿਬ ਆਪਣਾ ਦੇਹਣੀ ਜੀ ਪੁਲ ਤੇ ਗੱਡੀ ਗਿਰੀ, ਦੋ ਬੰਦੇ ਸੀਗੇ ਫੱਟੜ ਹੋਏ। ਅਸੀਂ ਸਥਾਨੀ ਮਿਸਤਰੀ ਹੈ ਜੀ ਇੱਥੇ, ਤੇ ਅਸੀਂ ਕਟਰ ਨਾਲ ਵੱਢ ਕੇ ਗੱਡੀ ਦੀ ਬਾਡੀ ਤਾਂ ਬੰਦੇ ਕੱਢੇ ਜੀ, ਤਾਂ ਤਾਂ ਮਤਲਬ ਅਨੰਦਪੁਰ ਸਾਹਿਬ ਭੇਜੇ ਤੇ ਜੀ ਦੋਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਜੀ ਕਾਫੀ, ਮਤਲਬ ਹੈ ਤਾਂ ਹੈ ਹੀ ਮਤਲਬ ਫੱਟੜ ਤੇ ਤਗੜੇ ਆ ਜੀ। ਜੀ ਨਹੀਂ ਜੀ, ਨੰਬਰ ਨਹੀਂ ਦੇਖਿਆ ਜੀ।
ਬਿਲਾਸਪੁਰ ਤੋਂ ਟਮਾਟਰਾਂ ਦੀ ਗੱਡੀ ਆ ਰਹੀ ਸੀ ਤੇ ਮੋੜ ਹਾਦਸਾ ਵਾਪਰਿਆ, ਜਿਹਦੇ ਵਿੱਚ ਦੋ ਡਰਾਈਵਰ ਵਿੱਚ ਫਸੇ ਹੋਏ ਸੀ, ਇੱਕ ਪਹਿਲਾਂ ਕੱਢ ਲਿਆ ਤੇ ਦੂਸਰਾ ਅਸੀਂ ਕੱਟਣਾ ਕੱਟ ਕੇ ਬਾਹਰ ਕੱਢ ਕੇ ਹਸਪੀਟਲ, ਸਿਵਲ ਹਸਪੀਟਲ ਅਨੰਦਪੁਰ ਸਾਹਿਬ ਭੇਜ ਰੈਫਰ ਭੇਜ ਦਿੱਤਾ ਗਿਆ।
ਇਹ ਲਓ ਜੀ।
ਤਾਂ ਸੱਟਾ ਲੱਤ ਇੱਕ ਫ੍ਰੈਕਚਰ ਹੈ, ਦੂਜੇ ਦੀਆਂ ਦੋਹੇ ਲੱਤਾਂ ਹੈ, ਹਲੇ ਬੇਹੋਸ਼ੀ ਹਾਲਤ ਦੇ ਵਿੱਚ ਨੇ।
ਦੂਏ ਦੋਨੇ ਆ। ਬਿਲਾਸਪੁਰ ਤੋਂ ਟਮਾਟਰਾਂ ਦਾ ਭਰਿਆ ਟੈਂਪੂ ਆ ਰਿਹਾ ਸੀ, ਲੇਕਿਨ ਬਹੁਤ ਰਫ਼ਤਾਰ ਸੀ, ਉਹ ਇਹਦੇ ਵਿੱਚ ਗਿਰ ਗਿਆ ਦੇਣੀ ਖਾਲੀ 'ਚ। ਜੋ ਮੋੜ ਆ, ਖਤਰਨਾਕ ਮੋੜ ਆ, ਕੋਈ ਦੇਖਭਾਲ ਨਹੀਂ ਆ ਉਹਦੀ, ਉਸ ਮੋੜ ਦੀ ਕੋਈ ਦੇਖਭਾਲ ਨਹੀਂ, ਆਪਣੀ ਮਰਜ਼ੀ ਨਾਲ। ਇੱਥੇ ਐਂਬੂਲੈਂਸ ਹੀ ਨਹੀਂ ਆਈ, ਦੋ ਘੰਟੇ ਬੰਦਾ ਬਿਠਾ ਰੱਖਿਆ ਸੀ। ਬਾਕੀ ਬੰਦਾ ਉੱਦਾਂ ਜਾਨੋਂ ਠੀਕ ਆ, ਬਾਕੀ ਭਾਈ ਫ੍ਰੈਕਚਰ ਤਾਂ ਹੈ ਹੀ।
ਹਾਂਜੀ, ਮੈਂ ਦਸ ਤੇਤੀ ਐਂਬੂਲੈਂਸ ਦਾ ਡਰਾਈਵਰ ਬੋਲ ਰਿਹਾ ਜੀ ਐਨ ਐਚ ਆਈ ਤੋਂ। ਅਤੇ ਸਾਡੇ ਦੇਹਣੀ ਇੱਕ ਗੱਡੀ ਪਲਟ ਗਈ ਹੈ, ਟਮਾਟਰਾਂ ਦੀ ਭਰੀ ਹੋਈ ਜੀਪ। ਉਹਦੇ ਵਿੱਚ ਦੋ ਬੰਦੇ ਸੀਗੇ ਅਤੇ ਦੋਨੋਂ ਸੀਰੀਅਸ। ਇੱਕ ਨੂੰ ਆਪਾਂ ਆਪਣੀ ਐਂਬੂਲੈਂਸ ਵਿੱਚ ਪਾ ਕੇ ਅਨੰਦਪੁਰ ਸਾਹਿਬ ਲੈ ਗਏ ਅਤੇ ਦੂਜੀ ਐਂਬੂਲੈਂਸ ਬੁਲਾਈ ਆ, ਉਹਦੇ ਵਿੱਚ ਦੂਜਾ ਬੰਦਾ ਵੀ ਭੇਜ ਦਿੱਤਾ। ਬਾਕੀ ਹੁਣ ਹੋਸਪਿਟਲ ਜਾ ਕੇ ਲੱਗੂਗਾ ਪਤਾ ਸਾਨੂੰ। ਤੁਰੰਤ ਜਿਸ ਟਾਈਮ ਫੋਨ ਆਇਆ ਸੀ, ਤੁਰੰਤ ਉੱਥੇ ਪਹੁੰਚ ਗਏ ਪੰਜ ਮਿੰਟ 'ਚ ਅਤੇ ਜੋ ਸਾਡੀ ਕਾਰਵਾਈ ਸੀ ਅਸੀਂ ਕਰ ਦਿੱਤੀ।